ਨਹੀਂ, ਜੇ ਤੁਸੀਂ ਖੁਸ਼ ਆ, ਮੰਤਰੀ ਦਾ ਕਹਿੰਦਾ ਮੈਂ ਇਹ ਵੀ ਅੱਗੇ ਗੱਲ ਕਰ ਦਿੰਦਾ।
ਬਿਲਕੁਲ ਸਾਰੇ ਖੁਸ਼ ਹਾਂ ਜੀ, ਬਿਲਕੁਲ ਸਾਰੇ ਖੁਸ਼ ਹਾਂ ਜੀ।
ਇਹ ਮਤਲਬ ਕਹਿਣ ਦਾ ਹੈ ਨਾ ਸਰ, ਇਹ ਕੋਈ ਅਸੀਂ ਤੁਹਾਨੂੰ ਕੋਈ ਇਦਾਂ ਨਹੀਂ ਵੀ ਤੁਹਾਨੂੰ ਕੋਈ ਅਨਾਇਡ ਕਰ ਰਹੇ ਹਾਂ ਜਾਂ ਕੁਝ।
ਨਾ ਨਾ, ਮੈਂ ਤਾਂ ਕੋਈ ਅਨੋਇਡ ਨਹੀਂ, ਤੁਸੀਂ
ਤੁਹਾਡੇ ਨਾਲ ਖੁਸ਼ ਹੈ ਜੀ।
ਤੁਸੀਂ ਸਾਡੇ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਟਿਵ
ਦੱਸੋ ਕਿ ਮੈਂ- ਸਾਹਿਬ, ਮੇਰੀ ਤੁਸੀਂ ਗੱਲ ਸੁਣੋ, ਮੇਰੀ ਤਾਂ ਇੰਟਰਸਟ ਤਾਂ ਹੋਵੇ ਨਾ ਕਿ ਜੇ ਕੋਈ ਮੈਂ ਇਹ ਹਾਈਵੇ ਨੂੰ ਕਢਾ ਕੇ ਮੇਰੀ ਕੋਈ ਜ਼ਮੀਨ ਵਧ ਰਹੀ ਹੈ, ਮੈਂ ਤਾਂ ਮੇਰਾ ਤਾਂ ਨਾ ਕੋਈ ਏਕੜ ਨਾ ਮੈਂ ਕੋਈ ਲੈਣੀ ਹੈ, ਨਾ ਮੇਰਾ ਇਹੋ ਜਿਹਾ ਥਾਟ ਹੈ।
ਵੀ ਸਾਡੀ ਇਹ ਫੀਲਿੰਗ ਤੁਸੀਂ ਸਰਕਾਰ ਤੱਕ ਪਹੁੰਚਾਓ ਜੀ ਫਿਰ।
ਬਿਲਕੁਲ ਜੀ, ਬਿਲਕੁਲ ਪਹੁੰਚਾਊਂਗਾ, ਕਿਉਂ ਨਹੀਂ ਪਹੁੰਚਾਊਂਗਾ?
ਜੇ ਜਨਾਬ ਇਹ ਪ੍ਰੋਜੈਕਟ ਬੰਦੇ ਹੋ ਜਾ, ਰੇਟ ਰੂਟ ਤੇ ਰੇਟ ਕੀ ਮੁੱਕ ਜਾਣਗੇ, ਸਭ ਕੁਝ ਸਭ ਖੁਸ਼ ਨੇ ਫਿਰ।
ਗੱਲ ਹੀ ਮੁੱਕ ਜਾਂਦੀ। ਚਲੋ
ਇਹ ਤਾਂ ਅੱਗੇ ਤੋਂ ਬਾਅਦ ਤਾਂ ਫਿਰ ਜਿਵੇਂ ਸਾਂਝੇ ਹਿੱਸਿਆਂ 'ਚ ਤਾਂ ਬਹੁਤ ਜ਼ਿਆਦਾ ਝਗੜੇ ਵਧਣਗੇ ਜੀ ਇਹ ਤਾਂ ਹੁਣ।
ਗੱਲ ਇਹ ਹੈ ਵੀ ਸਰ, ਅਸੀਂ ਫੀਲ-
ਅਡਾਨੀ ਅੰਬਾਨੀ ਨੇ ਜ਼ਮੀਨਾਂ ਰੋਕਣੀ ਨੇ, ਫਿਰ Punjab ਦੇ ਵਿੱਚ ਮਹੀਮ ਜ਼ਮੀਨਾਂ ਰੋਕਣ ਦੀ ਚੱਲਣੀ ਆ।
ਅਸੀਂ ਫੀਲ ਕਰਦੇ ਹਾਂ ਸਰ ਵੀ ਸਰਕਾਰ ਸਰਕਾਰ ਦੀਆਂ ਵੀ ਲਿਮਿਟੇਸ਼ਨ ਹੁੰਦੀਆਂ ਨੇ ਕੁਛ, ਵੀ ਤੁਸੀਂ ਸੈਂਟਰ ਸਰਕਾਰ ਨਾਲ ਤੁਹਾਡੇ ਕੁਛ ਲਿੰਕ ਹੁੰਦੇ ਨੇ ਇੱਦਾਂ ਦੇ ਵੀ ਅਹ, ਉਹ ਤਰੀਕੇ ਨਾਲ ਹੀ ਨਜਿੱਠਿਆ ਜਾ ਸਕਦਾ ਨਾ ਵੀ ਆਪਾਂ ਕਿਵੇਂ ਇਹਨੂੰ ਅਵੋਇਡ ਕਰਨਾ ਹੈ ਜਾਂ ਕਿਸ ਤਰ੍ਹਾਂ ਆਪਣੀ ਸਾ- ਵੀ ਸਾਡੀ ਸੈਟੀਸਫੈਕਸ਼ਨ ਕਿਸ ਤਰ੍ਹਾਂ
ਕਿਲੋਮੀਟਰ ਤੋਂ ਅਸੀਂ ਚੜ੍ਹ ਨਹੀਂ ਸਕਦੇ ਉੱਪਰ, ਸਾਨੂੰ ਇੱਕ
ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਕਿ ਮੈਂ ਆਲਰੇਡੀ ਆਪਣੇ ਵੱਲੋਂ ਚੀਫ ਸੈਕਟਰੀ ਨਾਲ, ਚੀਫ ਸੈਕਟਰੀ ਨੇ ਕਮਿਸ਼ਨਰ ਨਾਲ, ਕਮਿਸ਼ਨਰ ਨੇ ਡੀਸੀ ਨਾਲ ਤੁਹਾਡੀ ਗ- ਗੱਲਬਾਤ ਹੋਣ ਤੋਂ ਬਾਅਦ ਦੁਬਾਰਾ ਉਸ ਗੱਲ ਨੂੰ ਕਨਵੇ ਕੀਤਾ ਹੈ।
ਹੁੰਦੀ ਹੈ।
ਜੋ ਉਹਦਾ ਬੈਸਟ ਹੁੰਦਾ ਹੋਊਗਾ ਤੁਹਾਨੂੰ ਦੱਸ ਦੇਣਗੇ। ਤੁਸੀਂ ਕਹਿੰਦੇ ਹੋ ਕਿੰਨੇ ਕਰਨਾ, ਮੈਂ ਉਹ ਵੀ ਕਨਵੇ ਕਰ ਦੇਣਾ। I have no problem. ਮੈਂ ਤਾਂ ਮੈਂ ਇੱਕ ਛੋਟਾ ਜਿਹਾ ਪਾਰਟ ਹੈ ਸਾਰੇ ਸਿਸਟਮ 'ਚ। I will convey your feelings.
ਕਿਉਂਕਿ ਤੁਹਾਡੀ ਆਵਾਜ਼ ਨਹੀਂ ਉਨੀ ਦੂਰ ਜਾਣੀ ਜਿੰਨੀ ਮੰਤਰੀ ਜੀ ਪਹੁੰਚਾ ਸਕਦੇ। ਦੇਖੋ, ਇਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ ਨਾ। ਹਾਂਜੀ ਹਾਂਜੀ ਉਹੀ ਨਾ।
ਮੈਂ ਹਾਂ, ਮੈਂ ਕਹਿ ਦਿੱਤਾ ਨਾ ਫਿਰ ਆਪਾਂ I will tell the D C or do it to the chief secretary.
ਦੋਨੋਂ ਚੀਜ਼ਾਂ ਹੀ ਕਰ ਰਹੇ ਜੀ, ਕਹਿੰਦੇ ਜੇ ਇਹ ਗੱਲ ਕਰਨੀ ਇਹ ਵੀ ਕਰ ਦੇਣਗੇ।
ਵੀ ਕੋਈ
ਇਹ ਇਹ ਤਾਂ ਸਭ ਤੋਂ ਵਧੀਆ ਜੀ, ਇਹ ਤਾਂ ਬਹੁਤ ਵਧੀਆ ਜੀ।
ਵਧੀਆ ਸਭ ਤੋਂ ਵਧੀਆ ਪ੍ਰੋਜੈਕਟ ਬੰਦ ਹੋਵੇ।
ਉਹ ਤਾਂ ਠੀਕ ਹੈ, ਸਾਨੂੰ ਐਮਪੀ ਵੇਲੇ ਲੋੜ ਪਊ ਨਾ, ਉਦੋਂ ਨਾ ਸਾਨੂੰ ਉਡੀਕੀ ਜਾਇਓ, ਉਦੋਂ ਡਟ ਕੇ ਖੜੋ, ਫਿਰ ਅਸੀਂ ਬੰਦ ਵੀ ਕਰਾ ਦਈਏ, ਮੁੜ ਕੇ ਆਪਾਂ ਵੀ ਖਿੰਡ ਜੀਏ।
ਨਹੀਂ ਖੇਡਦੇ ਕਿਵੇਂ ਆ?
ਅੱਗੇ ਆਪਾਂ ਮੰਤਰੀ ਨੂੰ ਐਮਪੀ ਦੀ ਇਲੈਕਸ਼ਨ ਵੀ ਲੜਾਉਣੀ ਹੈ ਇੱਥੋਂ ਹੀ।
ਅਜੇ ਦੇਖੋ।
ਨਹੀਂ, ਨਹੀਂ ਵੀਰ ਜੀ, ਲੜਾਉਣੀ ਹੈ।
ਪਹਿਲਾਂ ਵੀ ਅਸੀਂ ਇਹਨਾਂ ਨਾਲ ਖੜੇ ਹਾਂ, ਹੁਣ ਵੀ ਖੜੇ ਹਾਂ।
ਸੜਕ ਬੰਦ ਹੋਊਗੀ।
ਕਿਉਂ ਜੀ, ਜਦੋਂ ਮੰਤਰੀ ਜੀ ਪਹਿਲੀ ਵਾਰੀ ਆਏ ਤੇ ਆਪਾਂ ਨੂੰ ਕਿਹੜਾ ਜਾਣਦੇ, ਤੋਂ ਆਪਾਂ ਹੀ ਲੜੀ ਸੀ ਸਾਰਿਆਂ ਨੇ।
ਮੈਂ ਹੁਣ ਵੀ ਤੁਸੀਂ ਲੜਨੀ ਹੈ ਸਾਰੇ ਜਾਣੇ ਮਤਲਬ।
ਜੇਜੀ ਸਾਹਿਬ, ਆਪਣੇ ਤੇ ਤਾਂ ਕੋਈ ਛੋਟਾ ਜਿਹਾ ਅਹਿਸਾਨ ਕਰਦੇ ਉਹ ਨਹੀਂ ਭੁੱਲਦੇ ਹੁੰਦੇ, ਇਹ ਤਾਂ ਕਿੱਡਾ ਹੋਊਗਾ। ਹਾਂ, ਠੀਕ ਹੈ। ਆਪਣੇ ਤੇ ਤਾਂ ਕੋਈ ਮਾੜਾ ਜਿਹਾ ਊਂ ਕਿਤੇ ਸਾਲਾ ਪੁਲਿਸ ਵਾਲੇ ਤੋਂ ਬਚਾ ਦੇ, ਉਸੇ ਨੂੰ ਨਹੀਂ ਭੁੱਲਦੇ ਵੀ ਉਹ ਬਚਾ ਕਰਾਇਆ ਸੀ। ਇਹ ਤਾਂ ਬਹੁਤ ਵੱਡਾ ਹੋਊਗਾ।
ਕਰਦੇ ਆ, ਕਰਦੇ ਜੀ, ਕਹਿਤਾ ਮੰਤਰੀ ਜੀ ਨੇ ਤਾਂ ਕਿਹਾ, ਕਹਿੰਦੇ ਮੈਂ ਗੱਲ ਕਰਦਾ।
ਲੋੜ ਨਹੀਂ ਇਸ ਰੋਡ ਦੀ। ਕਿਉਂ ਇਹ ਉਜਾੜਨ ਵਾਲਾ ਕੰਮ ਹੈ ਜੀ ਇਹ।
ਰਕੇਸ਼, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਨਹੀਂ, ਮੇਨ ਤਾਂ ਸਾਡਾ ਇਹੀ ਹੈ ਨਾ ਵੀ ਰੱਦ ਹੋਣੀ ਚਾਹੀਦੀ।
ਇਹੀ ਹੈ ਜੀ, ਮੇਨ ਤਾਂ ਇਹੀ ਹੈ, ਰੱਦ ਹੋਣ ਵਾਲੀ ਹੈ ਜੀ।
ਇਹ ਵੀ ਲਾ ਦਿੰਦੇ ਸੀ ਸੁਨੇਹਾ।
ਕਰਾਉਣ ਰੱਦ।
ਤੇ ਮੈਂ ਤਾਂ ਦੋਨੋਂ ਗੱਲਾਂ ਹੀ ਕਿਹਾ ਵੀ ਨਹੀਂ, ਜਿੰਨੀ ਦੇਰ ਉਹ ਆਪਣਾ ਉੱਥੋਂ ਵਾਲਾ ਨਹੀਂ ਮਸਲਾ ਹੁੰਦਾ, ਉਹਨਾਂ ਚਿਰ ਤਾਂ ਸਾਰੇ ਪੰਜਾਬ ਨੂੰ ਰਿਲੀਫ ਦਵਾਓ ਜੀ,
ਪਹਿਲਾਂ ਤਾਂ ਹੈ ਨਾ, ਹੁਣ ਕਿੰਨੀ ਪੰਜਾਬ ਦੀ ਕਿੰਨੀ ਧਰਤੀ ਦਾ ਨੁਕਸਾਨ ਹੈ।
ਕਿਉਂਕਿ ਹੁਣ ਜੇ ਆਪਾਂ ਮੰਤਰੀ ਤੋਂ ਮੰਗਣਾ ਹੀ ਆ ਕੁਝ, ਸਾਰੇ ਪੰਜਾਬ ਲਈ ਮੰਗੀਏ। ਸਾਡੇ ਕੋਲ ਦੀ ਨਾ ਲੰਘਿਆ ਕਰੋ, ਸਾਡੇ ਕੋਲ ਤਾਂ ਬ੍ਰੇਕ ਲਾ ਲਿਆ ਕਰੋ ਤੁਸੀਂ ਵੇਲੇ ਆ ਕੇ।
ਮੈਂ ਆ ਜਾਊਂਗਾ, ਮੇਰੇ ਕੋਲ ਮੈਨੂੰ ਇਹ ਵੀ ਨਹੀਂ ਧਿਆਨ ਤੁਸੀਂ ਕਿੱਥੇ ਲਾਇਆ ਹੋਇਆ ਦੱਸੋ।
ਅਸੀਂ ਤਾਂ ਅਸੀਂ ਤਾਂ ਉੱਥੇ ਆਪਣੇ ਫੱਗੂ ਵਾਲੇ ਲੱਗਿਆ ਹੋਇਆ ਜੀ।
ਰੋਸ਼ਨ ਵਾਲੇ,
ਨਾ ਨਾ, ਇੱਧਰ ਆਪਣਾ ਉਹਦੇ ਹਾਂਜੀ, ਰੋਸ਼ਨ ਵਾਲੇ ਤੇ ਫੱਗੂ ਵਾਲੇ ਦੇ ਵਿਚਾਲੇ ਜੀ।
ਰੋਸ਼ਨ ਵਾਲਾ ਜੀ।
ਆਹ ਰੋਡ ਤੇ ਬੜਾ ਉੱਥੇ ਲੋਕ ਦਾਨ ਪੁੰਨ ਕਰਦੇ ਜੀ, ਕੋਈ ਉਹਦੇ ਕੰਬਲ ਦੇ ਜਾਂਦਾ ਹੈ, ਕੋਈ ਦਰੀਆਂ ਦੇ ਜਾਂਦਾ ਹੈ, ਅਸੀਂ ਆਪ ਹੀ ਚਲਾ ਰਹੇ ਜੀ ਸਾਰਾ ਸਿਸਟਮ।
ਕਰੀ ਦੇਵਾਂ ਸਰ। ਇੱਕ ਵਾਰੀ ਆਪਾਂ ਇੱਕ ਭੋਗ ਤੇ ਇਕੱਠੇ ਹੋਏ ਸੀ, ਉੱਦਣ ਵੀ ਮੈਂ ਬੇਨਤੀ ਕੀਤੀ ਸੀ, ਯਾਦ ਨਹੀਂ ਹੋਣਾ ਆਪ ਨੂੰ, ਵੀ ਜਿਹੜਾ ਘਰ ਦਾ ਇੱਕ ਬੜਾ ਬੜਾ ਵਧੀਆ ਕੰਪਲੈਕਸ ਬਣ ਚੱਲਿਆ, ਉੱਥੇ ਸਕੂਲ ਵੀ ਹੈ, ਹਸਪੀਟਲ ਵੀ ਬਣ ਚੱਲਿਆ ਤੁਹਾਡੀ ਮਿਹਰਬਾਨੀ ਨਾਲ, ਅਤੇ ਉੱਥੇ ਇੱਕ ਨਸ਼ਾ ਛਡਾਊ ਰੀਐਮਪਲੋਇਮੈਂਟ ਕੇਂਦਰ ਵੀ ਹੈ। ਹਾਂਜੀ, ਅਤੇ ਬਹੁਤ ਸੋਹਣਾ ਬਣ, ਜੇ ਉੱਥੇ ਇੱਕ ਹੋਕੀ ਦਾ ਐਸਟ੍ਰੋਟਰਫ ਗਰਾਊਂਡ ਬਣਾ ਦਿੱਤਾ ਜਾਏ ਜੀ, ਜਿਹੜੇ ਆਪਣੇ ਆਲੇ ਦੁਆਲੇ ਦੇ ਬੱਚੇ ਨੇ ਹੋਕੀ ਖੇਡਣ ਦੇ ਚਾਹਵਾਨ ਨੇ, ਇੱਕ ਵਧੀਆ ਮਤਲਬ ਮਾਹੌਲ ਪੈਦਾ ਹੋ ਸਕਦਾ ਔਰ ਸਾਰੇ ਨੇੜੇ ਨੇੜੇ ਦਸ ਪੰਦਰਾਂ ਪਿੰਡਾਂ 'ਚ ਬੱਚੇ ਜਿਹੜੇ ਨੇ ਉਹ ਮਤਲਬ ਹੋਕੀ 'ਚ ਵਧੀਆ ਬਣ ਜਾਣਗੇ। ਇੱਕ ਕੋਚ ਰੱਖਣਾ, ਇੱਕ ਉਹ ਕਰਨਾ ਅਤੇ ਇੱਕ ਵਧੀਆ ਮਤਲਬ ਤੁਹਾਡਾ ਨਾਂ ਹੋ ਜਾਏਗਾ ਵੀ ਅਕੈਡਮੀ ਟਾਈਪ।
ਨਹੀਂ, ਹਾਕੀ ਦੇ ਐਸਟ੍ਰੋਟਰਫ ਵਾਸਤੇ ਨਾ ਜਿਹੜਾ ਆਪਣਾ ਬਨੱਸਰ ਬਾਗ ਹੈ, ਇਹਦੇ ਚ ਪ੍ਰਪੋਜ਼ਡ ਹੈ ਆਲਰੇਡੀ ਪ੍ਰੋਜੈਕਟ ਫਾਈਨਲ ਸਟੇਜ ਦੇ ਉੱਪਰ ਹੈ।
ਹਾਂਜੀ, ਇਹ ਤਾਂ ਸਰ ਇੱਥੇ ਤੇ ਇੱਕ ਉਹ ਸਿਕਸਰ ਬਣਿਆ ਹੋਇਆ, ਸਿਕਸਰ ਪਹਿਲਾਂ ਬਣਿਆ ਵੀ ਹੋਇਆ ਛੋਟਾ ਜਿਹਾ, ਵੱਡਾ ਬਣਨਾ ਹੁਣ।
ਪ੍ਰੋਪਰ ਹਾਕੀ ਦੇ ਐਸਟ੍ਰੋਟਰਫ ਦਾ ਗਰਾਊਂਡ ਬਣ ਰਿਹਾ, ਉਹਦੇ ਲਈ ਪ੍ਰਪੋਜ਼ਲ ਆਲਰੇਡੀ ਪਿਛਲੇ ਇੱਕ ਸਾਲ ਤੋਂ ਗਵਰਨਮੈਂਟ ਆਫ ਇੰਡੀਆ ਦੇ ਨੇ ਦੇ ਕੋਲ ਗਈ ਹੋਈ ਹੈ ਤੇ ਹਾਲੇ ਮਨਜ਼ੂਰ, ਮਤਲਬ ਮਨਜ਼ੂਰ ਮੀਨਸ ਕਿ ਉਮੀਦ ਹੈ ਕਿ ਇਕੱਤੀ ਬਾਰਾਂ ਜਿਹੜੇ ਦੋ ਦਿਨ ਤੋਂ ਬਾਅਦ ਤੱਕ ਮਨਜ਼ੂਰ ਹੋ ਜਾਊਗੀ।
ਅੱਛਾ ਜੀ ਸਰ। ਸਰ ਮੇਰੀ ਬੇਨਤੀ ਇਹ ਵੇ ਵੀ ਸ਼ਹਿਰ 'ਚ ਤਾਂ ਬੜੀਆਂ ਸਹੂਲਤਾਂ ਨੇ, ਉੱਥੇ ਵੇਖੋ ਰਣਬੀਰ ਕਾਲਜ 'ਚ ਬੜਾ ਵਧੀਆ ਗਰਾਊਂਡ ਹੈ, ਵੀ ਸਾਡੇ ਪੇਂਡੂ ਖੇਤਰ 'ਚ ਜੇ ਇੱਕ ਕੋਈ ਸਹੂਲਤ ਦਿਓਗੇ। ਹੁਣ ਸੰਗਰੂਰ ਤਾਂ ਵੇਖੋ ਘਰਾਚੋਂ ਦਾ ਬੱਚਾ ਜਾਂ ਸਾਡੇ ਪਿੰਡ ਰੋਸ਼ਨ ਵਾਲੇ ਦਾ ਬੱਚਾ ਉੱਥੇ ਖੇਡਣ ਨਹੀਂ ਜਾ ਸਕਦਾ। ਜੇ ਇੱਥੇ ਨੇੜੇ ਵੇਖੋ ਫੱਗੂ ਵਾਲਾ ਹੈ, ਹਰਕ੍ਰਿਸ਼ਨਪੁਰਾ, ਝਮੇੜੀ, ਇਹ ਇਹ ਮਤਲਬ ਸਰ
ਐਕਚੁਅਲੀ ਨਹੀਂ, ਉਹ ਸਾਰੀ ਗੱਲ ਠੀਕ ਹੈ। ਗਵਰਨਮੈਂਟ ਆਫ ਇੰਡੀਆ ਦਾ ਨਾ ਕੋਈ ਗਾਈਡਲਾਈਨ ਹੈ ਜਿਹਦੇ ਤਹਿਤ ਉਹ ਪੈਸਾ ਦਿੰਦਾ। ਜਿਵੇਂ ਹੁਣ ਆਪਾਂ ਮਲਟੀਪਰਪਸ ਸਪੋਰਟਸ ਕੰਪਲੈਕਸ ਲੈ ਕੇ ਆਏ, ਸਾਢੇ ਬਾਰਾਂ ਕਰੋੜ ਰੁਪਏ ਖੇਲੋ ਇੰਡੀਆ 'ਚ ਮਿਲਿਆ, ਤਾਂ ਲਿਆ ਕੇ ਆਪਾਂ ਖੜਾ ਕਰਤਾ। ਜਾਂ ਤੁਸੀਂ ਐਥਲੈਟਿਕਸ ਟਰੈਕ ਦੀ ਗੱਲ ਕੀਤੀ, ਸਾਢੇ ਪੰਜ ਕਰੋੜ ਰੁਪਏ ਉਸ ਵੇਲੇ ਆਇਆ ਸੀ, ਦੋ ਕਰੋੜ ਰੁਪਏ ਮੈਂ ਆਪਣੇ ਐਮਪੀ ਲੈਡ 'ਚੋਂ ਦਿੱਤਾ।
ਸਰ ਇਹ ਤੇ ਜਿਹੜਾ ਨਾ ਬੇਨਤੀ ਹੁਣ ਗੁਸਤਾਖੀ ਮਾਫ ਕਰਿਓ ਵੀ ਇਹ ਤਾਂ ਇੱਕ ਆਪਣੇ ਸਟੇਟ ਲੈਵਲ 'ਤੇ ਵੀ ਫਿਰ ਗਰਾਊਂਡ ਬਣ ਸਕਦਾ, ਕਿੱਡੀ ਕੁ ਵੱਡੀ ਰਕਮ ਦੀ ਲੋੜ ਹੈ।
ਹਿੰਮਤ ਕਰੋ, ਸਾਨੂੰ ਅਹ, ਮਤਲਬ ਜਕਾਰਾ ਕਹਿੰਦੇ ਹੋ, ਮੈਂ ਛੱਡ ਦੇਣਾ ਵਾ।
ਨਹੀਂ, ਐ ਨਹੀਂ ਸਲਾਹ ਕਰਕੇ, ਕਿਉਂਕਿ ਮੰਤਰੀ ਜਿਹੜੀ ਗੱਲ ਕਹਿੰਦੇ ਆ, ਉਹ ਤਾਂ ਪੂਰੀ ਕਰਦੇ ਆ। ਬਿਨਾਂ ਉਹਦੇ
ਨਹੀਂ, ਦੇਖੋ, ਇਹ ਇਹ ਮੇਰੀ ਕੋਈ ਮੰਗ ਕੋਈ ਮਤਲਬ ਕਿਸੇ ਇਹ ਤਾਂ ਪੇਂਡੂ ਖੇਤਰ ਵਾਸਤੇ ਔਰ ਵਧੀਆ ਹੋਏਗੀ ਇਹ, ਤੁਸੀਂ ਕਦੇ ਤੁਹਾਨੂੰ ਯਾਦ ਕਰੋਗੇ।
ਉੱਥੇ ਅਸੀਂ ਬਣਾ ਰਹੇ ਹਾਂ, ਵੱਡਾ ਪਿੰਡ ਹੈ ਘਾਬਦਾ ਦੇ ਅੰਦਰ ਇੱਕ ਖੇਡਾਂ ਦਾ ਪਾਰਕ ਬਣਾ ਰਹੇ ਹਾਂ ਬੜਾ। ਖੇਡਾਂ ਦੇ ਪਾਰਕ ਵਿੱਚ ਓਪਨ ਜਿਮ ਵੀ ਲੱਗ ਰਿਹਾ, ਬਾਸਕਟਬਾਲ, ਵਾਲੀਬਾਲ, ਫੁੱਟਬਾਲ ਉਹ ਵੀ ਹੋ ਰਿਹਾ ਤੇ ਪਲੱਸ ਬਜ਼ੁਰਗਾਂ ਦੇ ਸੈਰ ਕਰਨ ਵਾਸਤੇ ਵਾਕਿੰਗ ਟਰੈਕ ਵੀ ਬਣ ਰਿਹਾ, ਬੈਠਣ ਲਈ ਜਗ੍ਹਾ ਬਣ ਰਹੀ ਹੈ। ਪੂਰਾ ਇੱਕ ਪੰਜ ਤਿੰਨ ਦੋ ਤਿੰਨ ਕਿੱਲਿਆਂ ਦਾ ਘਾਬਦਾ ਪਿੰਡ ਦੇ ਵਿੱਚ ਉਹਨਾਂ ਦੀ ਜਿਹੜੀ ਸਾਂਝੀ ਜ਼ਮੀਨ ਆ, ਉਹਦੇ 'ਤੇ ਉਹਨਾਂ ਨੇ ਦਿੱਤਾ।
ਹਾਂਜੀ, ਉਹ- ਉਹਨਾਂ ਕੋਲ ਬਹੁਤ ਜਗ੍ਹਾ ਜਗ੍ਹਾ ਹੈਗੀ ਹੈ ਜੀ ਗਊ ਚਰਾਉਣ ਤੇ, ਤੇ ਉਹਦੇ 'ਚ ਹੀ ਜਦੋਂ ਹੁਣ ਟਰੈਕ ਬਣਨਾ ਤੇ ਵਿੱਚ ਗਰਾਊਂਡ ਬਣ ਗਿਆ ਆਪਣੇ ਆਪ।
ਆਪਣੇ ਨਾਲ ਡੀਸੀ ਨਾਲ ਵੀ ਗੱਲ ਕੀਤੀ ਹੈ ਤੇ ਆਪਣੇ ਡੀਸੀ ਨੂੰ ਚੀਫ ਸੈਕਟਰੀ ਨੇ ਵੀ ਕਿਹਾ ਹੈ ਕਿ ਕਿਸ ਤਰੀਕੇ ਨਾਲ ਜੋ ਵੀ ਇਹਦਾ ਬੈਸਟ ਇਹਨਾਂ ਨੂੰ ਮਿਲ ਸਕਦਾ ਹੈ, ਜੋ ਮੌਜੂਦਾ ਕਾਨੂੰਨ ਹਿਸਾਬ ਨਾਲ ਜੋ ਬੈਸਟ ਮਿਲ ਸਕਦਾ, ਉਹ ਉਹ ਆਪਣੇ ਵੱਲੋਂ ਪ੍ਰਪੋਜ਼ ਕਰ ਦੋ। ਬਾਕੀ ਦਾ ਜਿਹੜਾ ਲਾਅ ਹੈ ਤੇ ਜਿਹੜਾ ਪੈਸਾ ਹੈ, ਉਹ that has to be given by Government of India. ਪਰ ਉਹਦੇ 'ਚ ਜਿੰਨਾ ਵੀ ਮਤਲਬ ਜਿੰਨੀ ਵੀ ਮਦਦ ਪੰਜਾਬ ਸਰਕਾਰ ਵੱਲੋਂ ਆਪਣੇ ਕਿਸਾਨਾਂ ਦੀ ਹੋ ਸਕਦੀ, ਉਨੀ ਹੋਣੀ ਚਾਹੀਦੀ ਹੈ ਔਰ ਉਹਦੇ ਉਸੇ ਉਸੇ ਦਾਇਰੇ 'ਚ ਹੋ ਸਕਦੀ ਹੈ। ਤੇ ਉਸ ਦਾਇਰੇ ਵਾਸਤੇ ਮੈਂ ਲਾਈਕ ਪਹਿਲਾਂ ਡੀਸੀ ਨਾਲ ਤਾਂ ਆਪਣੀ ਗੱਲ ਹੋਈ ਗਈ ਸੀ, ਤੁਹਾਡੀ ਮੁਲਾਕਾਤ ਹੋ ਗਈ, ਉਸ ਤੋਂ ਬਾਅਦ ਮੈਂ ਚੀਫ ਸੈਕਟਰੀ ਨੂੰ ਕਿਹਾ, ਚੀਫ ਸੈਕਟਰੀ ਨੇ ਕਮਿਸ਼ਨਰ ਨੂੰ ਕਹਿਤਾ, ਕਮਿਸ਼ਨਰ ਨੇ ਆਰਡਰ ਡੀਸੀ ਨੂੰ ਹਦਾਇਤ ਕਰਤੀ। ਹੁਣ ਡੀਸੀ ਜਿਹੜਾ ਵਰਕਆਊਟ ਕਰ ਰਿਹਾ, ਜਿੰਨਾ ਬੈਸਟ ਹੋ ਸਕਦਾ ਤੁਹਾਡੇ ਸਾਹਮਣੇ ਰੱਖ ਦੂਗਾ, ਕਿਉਂਕਿ ਅਲਟੀਮੇਟਲੀ ਜਿਹੜਾ ਇਹ ਕਾਨੂੰਨ ਹੈ, ਇਹ ਤਾਂ ਭਾਰਤ ਸਰਕਾਰ ਦਾ ਕਾਨੂੰਨ ਹੈ, ਆਪਣਾ ਕਾਨੂੰਨ ਤਾਂ ਹੈ ਨਹੀਂਗਾ ਇਹ। ਜਾਂ ਉਹਨਾਂ ਨੇ ਪੈਸਾ ਦੇਣਾ ਹੈ, ਉਹਨਾਂ ਦੇ ਹਿਸਾਬ ਨਾਲ ਪੈਸਾ ਮਿਲਣਾ।
ਸਰ, ਜਿਹੜਾ ਆਪਣਾ ਮਾਨਯੋਗ ਮਨਮੋਹਨ ਸਿੰਘ ਜੀ ਵੇਲੇ ਕਾਨੂੰਨ ਬਣਿਆ ਸੀ ਐਕੁਜੀਸ਼ਨ ਆਫ ਲੈਂਡ ਦਾ, ਉਹ ਤੇ ਬਹੁਤ ਵਧੀਆ ਸੀ। ਉਹਦੇ 'ਚ ਕੋਈ ਅਮੈਂਡਮੈਂਟ ਤੇ ਅਜੇ ਹੋਈ ਨਹੀਂ।
ਨਾ ਨਾ, ਗੱਲ ਇਹ ਦੇਖੋ, ਜਿਹੜੇ ਉਹ ਮਨਮੋਹਨ ਸਿੰਘ ਜੀ ਵੇਲੇ ਕੰਪਨਸੇਸ਼ਨ ਦਾ ਕਾਨੂੰਨ ਬਣਿਆ, ਪਰ ਲੇਕਿਨ ਇਹ ਹੋ- ਜਿਹੜਾ ਇਹ ਵਾਲੀ ਕੰਪਨਸੇਸ਼ਨ ਐਨ ਐਚ ਸੱਤ ਦੀ ਪਹਿਲਾਂ ਮਿਲੀ ਸੀਗੀ, ਉਸ ਤੋਂ ਬਾਅਦ ਅਮੈਂਡਮੈਂਟ ਹੋਈ, ਤਾਂ ਹੀ ਤਾਂ ਤੁਹਾਨੂੰ ਆਪਾਂ ਨੂੰ ਮਿਲ ਨਹੀਂ ਰਿਹਾ ਨਾ ਹੁਣ, ਕਿਉਂਕਿ ਪਹਿਲਾਂ ਸ਼- ਨਹੀਂ, ਮੈਂ- ਪਹਿਲਾਂ ਮੇਰੇ ਖਿਆਲ ਪ੍ਰਾਈਸ ਫਿਕਸੇਸ਼ਨ ਕਮੇਟੀ ਫਿਕਸ ਕਰਦੀ ਸੀਗੀ ਡਿਪਟੀ ਕਮਿਸ਼ਨਰ ਦੀ।
ਹਾਂਜੀ ਹਾਂਜੀ ਨਹੀਂ ਨਹੀਂ
ਹੁਣ ਇਹਨਾਂ ਨੇ ਕਰਤਾ ਕਿ ਐਸ ਪਰ ਦੀ ਜੋ ਲੈਂਡ ਦਾ ਰੇਟ ਐਗਜ਼ਿਸਟ ਕਰਦਾ ਹੈ, ਜਿਹੜਾ ਪਹਿ ਆਪਣਾ ਸਰਕਲ ਰੇਟ ਫਿਕਸ ਕਰਦਾ ਹੈ, ਉਹਦੇ ਹਿਸਾਬ ਨਾਲ ਮਲਟੀਪਲਾਇਰ ਲਗਾਇਆ ਇਹਨਾਂ ਨੇ। ਅਦਰਵਾਈਜ਼ ਪਹਿਲਾਂ ਤਾਂ ਜਿਹੜੀ ਜੋ ਡੀਸੀ ਦੀ ਪ੍ਰਾਈਸ ਫਿਕਸੇਸ਼ਨ ਕਮੇਟੀ ਫਿਕਸ ਕਰ ਦਿੰਦੀ ਸੀ, ਉਹਦੇ ਆਧਾਰ ਤੇ ਰੇਟ ਮਿਲ ਜਾਂਦਾ ਸੀਗਾ।
ਸਰ, ਇਹ ਇਹ ਜਿਹੜਾ
ਸਰ, ਉਹ ਕਾਲਾ ਤਾਂ ਕਾਨੂੰਨ ਦੇ ਵਿੱਚ ਹੈਗੀ ਹੈ।
ਹਾਂਜੀ,
ਖਤਮ ਕ- ਕਾਲਾ ਦੀ ਜਿਹੜੀ ਉਹ ਹੈ ਕਾਲਮ ਖਤਮ ਤਾਂ ਨਹੀਂ ਕੀਤੀ, ਜਿਹੜੀ ਕਾਨੂੰਨ ਦੇ ਵਿੱਚ ਹੈਗੀ ਹੈ, ਬਿਲਕੁਲ ਹੈਗੀ। ਹੁਣ ਵੀ ਉਹ ਵੀ ਪਾਵਰਾਂ ਸਾਰੇ ਉਹੀ ਨੇ, ਕੋਈ ਅਮੈਂਡਮੈਂਟ ਨਹੀਂ ਹੋਈ।
ਮੈਂ ਉਹੀ ਕਹਿ ਰਿਹਾ ਨਾ ਕਿ
ਜਿਹੜਾ sir Modi ji land acquisition bill ਲੈ ਕੇ ਆਏ ਸੀ ਇੱਕ, ਉਦੋਂ ਬਾਅਦ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ, ਤੇ ਉਹ ਤੇ ਫਿਰ ਅ, ਪਾਸ ਨਹੀਂ ਸੀ ਹੋਇਆ, ਸਟੈਂਡਿੰਗ ਕਮੇਟੀ ਕੋਲ ਬੈਠਾ ਪਿਆ ਹੈ ਉਹ, ਤਾਂ ਉਹਦੇ ਚ ਅਮੈਂਡਮੈਂਟ ਤਾਂ ਕੋਈ ਲਾਗੂ ਹੋਈ ਨਹੀਂ। ਅ, ਉਹ ਤੇ ਮਨਮੋਹਨ ਸਿੰਘ ਵਾਲਾ ਹੀ ਸਟਿਲ ਜਿਹੜਾ ਐਗਜ਼ਿਸਟ ਕਰ।
ਨਹੀਂ ਤੇ ਫਿਰ ਸਟੇਟ ਗਵਰਨਮੈਂਟ ਆਪਣੇ ਵੱਲੋਂ ਥੋੜੀ ਥੋੜੀ ਘੱਟ ਦੇਣਾ ਚਾਹੁੰਦੀ ਹੈ।
ਵਾਟ ਮਤਲਬ ਸਟੇਟ ਗਵਰਨਮੈਂਟ ਨੂੰ ਕੀ ਨੁਕਸਾਨ ਹੈ?
ਨਹੀਂ ਸਰ, ਨੁਕਸਾਨ ਤਾਂ ਕੋਈ
ਨੈਸ਼ਨਲ ਹਾਈਵੇ ਅਥਾਰਟੀ ਆਪਣੀ ਗਾਈਡਲਾਈਨ ਦੇ ਰਹੀ ਹੈ ਨਾ, ਜੇ ਕਾਨੂੰਨ ਤਾਂ ਬਿਲਕੁਲ ਸਹੀ ਆ, ਉਹੀ ਕਾਨੂੰਨ ਚੱਲ ਜੇ, ਸਾਨੂੰ ਕੋਈ ਫਰਕ ਨਹੀਂ ਪੈਣਾ ਹੈਗਾ।
ਮੈਂ ਕਿਹਾ ਜਿਹੜੇ ਗਵ- ਜਿਹੜੀ ਸਟੇਟ ਗਵਰਨਮੈਂਟ ਹੈ, ਜਿਹੜੀ ਸਟੇਟ ਗਵਰਨਮੈਂਟ ਕੋਈ ਗੱਲ ਨਹੀਂ, ਸਟੇਟ ਗਵਰਨਮੈਂਟ ਹੈ ਨਾ, ਸਟੇਟ ਗਵਰਨਮੈਂਟ ਨੂੰ ਤੁਹਾਨੂੰ ਘੱਟ ਕੰਪਨਸੇਸ਼ਨ ਦੇਣ ਦੇ ਵਿੱਚ ਕੀ
ਸਰ, ਨੈਸ਼ਨਲ ਹਾਈਵੇ ਅਥਾਰਟੀ ਆਪਣੀ ਗਾਈਡਲਾਈਨ ਗਲਤ ਪੇਸ਼ ਕਰ ਰਹੀ ਹੈ। ਨੈਸ਼ਨਲ ਹਾਈਵੇ ਅਥਾਰਟੀ ਗਾਈਡਲਾਈਨ ਗਲਤ ਪੇਸ਼ ਕਰ ਰਹੀ ਹੈ।
ਨੈਸ਼ਨਲ ਹਾਈਵੇ
ਅਸੀਂ ਕਹਿੰਦੇ ਕਾਨੂੰਨ ਤੇ ਸਾਨੂੰ ਕੋਈ ਘਾਟਾ ਨਹੀਂ ਪੈਂਦਾ ਹੈਗਾ, ਕਾਨੂੰਨ ਨੂੰ ਉਹ ਮਿਸਗਾਈਡ ਕਰ ਰਹੀ ਹੈ।
ਮੈਂ ਕੀ ਜੇ ਸਪੋਜ਼ ਨੈਸ਼ਨਲ ਹਾਈਵੇ ਅਥਾਰਟੀ ਤੁਹਾਨੂੰ ਆਪਾਂ ਨੂੰ ਮਿਸ ਆਪਾਂ ਆਪਣਾ ਕਾਨੂੰਨ ਪੇਸ਼ ਕਰ ਰਹੀ ਹੈ ਜਾਂ ਆਪਣੀ ਕੋਈ ਗਾਈਡਲਾਈਨ ਦੇ ਰਹੀ ਹੈ, ਤਾਂ ਅਲਟੀਮੇਟਲੀ ਜਿਹੜੀ ਕੰਪਨਸੇਸ਼ਨ ਦਾ ਅਮਾਉਂਟ ਹੈ, ਉਹ ਤਾਂ National Highway Authority of India ਨੇ ਦੇਣਾ ਨਾ।
ਹਾਂਜੀ। ਸਰ, ਕਾਨੂੰਨ ਤਾਂ ਉਹ ਤੋਂ ਉੱਪਰ ਹੈ, ਲੋਕ ਸਭਾ ਤੋਂ ਉੱਪਰ ਹੈ, ਰਾਸ਼ਟਰਪਤੀ ਸਾਹਿਬ ਦੇ ਹੁਕਮ ਹੋਏ ਹੋਏ ਨੇ ਪਹਿਲਾਂ।
ਮੈਂ ਮੈਂ ਕਿਹੜਾ ਡਿਸਐਗਰੀ ਕਰ ਰਿਹਾ ਉਸ ਗੱਲ Ultimately that is again with connivance with the Government of India ਨਾ।
ਹਾਂਜੀ, ਹਾਂਜੀ।
ਜੇ ਨੈਸ਼ਨਲ ਹਾਈਵੇ ਅਗਰ ਆਪਾਂ ਨੂੰ ਕੋਈ ਗਾਈਡਲਾਈਨਸ ਦੇ ਰਹੀ ਹੈ, ਉਹ ਵੀ ਭਾਰਤ ਸਰਕਾਰ ਦਾ ਇੱਕ ਅ- ਅਦਾਰਾ ਹੈ ਤੇ ਜਿਹੜਾ ਕਾਨੂੰਨ ਹੈ, ਉਹ ਵੀ ਪਾਰਲੀਮੈਂਟ ਨੇ ਬਣਾਇਆ।
ਸਰ, ਉਹ ਤਾਂ ਸੁਪੀਰੀਅਰ ਹੈ ਨਾ, ਉੱਪਰ ਹੈ ਕਾਨੂੰਨ ਤਾਂ ਉੱਪਰ ਜੋ ਬਣਿਆ ਹੋਇਆ ਲੋਕ ਸਭਾ ਵੱਲੋਂ।
I agree. ਮੈਂ ਕਿਹਾ, ਫਿਰ ਆਪਾਂ ਨੂੰ ਇਹ- ਇਹ- ਇਸ ਗੱਲ ਦੇ ਉੱਪਰ ਤਾਂ ਅਗਰ ਸਪੋਜ਼ ਆਪਾਂ ਕੋਰਟ ਤੋਂ ਫੇਵਰ ਮੰਗਾਂਗੇ ਤਾਂ ਆਪਾਂ ਨੂੰ ਰਿਪਲਾਈ ਫੇਵਰ ਮਿਲੂਗੀ ਨਾ, ਜੋ ਤੁਸੀਂ ਕਹਿ ਰਹੇ ਹੋ।
ਸਰ, ਹਾਂਜੀ, ਹਾਂ।
ਐਸ- ਮੈਂ ਇਹ ਵਾਲੀ ਗੱਲ ਤਾਂ ਖੈਰ ਪੜ੍ਹੀ ਨਹੀਂ ਜਿਹੜੀ ਤੁਸੀਂ ਕਹਿ ਰਹੇ ਹੋ, ਬਟ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅਗਰ ਇਹ ਵਾਲੀ ਗੱਲ ਸਹੀ ਹੈ ਤਾਂ then court will give us relief. Why will the court not?
Sir, ਜੋ ਹੁਣ ਇੱਥੇ ਹੋ ਜਾਊਗਾ ਤੁਹਾਡੇ ਤੋਂ, ਤੁਹਾਡੇ ਉਹ ਯੋਗਦਾਨ ਸਾਡੇ ਹੁਣ ਹੋ ਜਾਊਗਾ, ਉਹ ਬੈਸਟ ਹੈ।
ਗੱਲ ਹੀ ਸਮਝ ਮੈਂ ਸਾਹਿਬ ਸਾਹਿਬ ਗੱਲ as far as I am concerned, what have I not done to help you?
ਕੋਰਟ ਦੇ ਉੱਪਰ ਕਿਉਂ?
ਦੱਸੋ ਤੁਸੀਂ।
ਨਹੀਂ ਸਰ, ਜਿਹੜੇ ਅਸੀਂ ਕਹਿੰਦੇ ਵੀ ਕੋਰਟ ਦੇ ਜਾਵਾਂਗੇ ਬੜਾ ਸਮਾਂ ਲੱਗਦਾ।
ਨਹੀਂ ਨਹੀਂ, it's not ਦੈਟ, ਛੱਡ ਦੋ ਕੋਰਟ ਦੀ ਗੱਲ। ਮੈਂ ਕਹਿੰਦਾ, what have I not done to help you?
ਕਾਨੂੰਨ ਮੁਤਾਬਕ ਹੋ ਜੇ, ਜਿਹੜੇ ਗਾਈਡਲਾਈਨ ਹੈ।
ਮੈਂ ਜਿਹੜੀ ਗੱਲ ਕਹਿੰਦਾ, ਤੁਸੀਂ ਉਹਦਾ ਜਵਾਬ ਹੀ ਨਹੀਂ ਦੇਣਾ ਚਾਹੁੰਦੇ।
ਹਾਂਜੀ।
ਮੈਂ ਕਹਿੰਦਾ, what have I not done to help you? You tell me. ਅੱਛਾ, what else expect you you want me to do? I will I am ready to help you.
ਇਹ ਤਾਂ ਠੀਕ ਹੈ ਸਰ।
ਮੰਤਰੀ ਕਹਿੰਦੇ ਜਿਹੜਾ ਕੁਝ ਮੈਂ
ਮਤਲਬ ਮੈਂ ਜਿਹੜਾ ਕੁਝ ਕਰ ਸਕਦਾ, ਮੈਂ ਪਹਿਲਾਂ ਕਰ ਰਿਹਾ। ਜਿਹੜਾ ਤੁਸੀਂ ਮੇਰੇ ਤੋਂ ਹੋਰ ਐਕਸਪੈਕਟ ਕਰਦੇ ਹੋ, ਆਮ ਰੈਡੀ ਟੂ do. ਮੈਂ ਤਾਂ ਤੁਹਾਡੇ ਨਾਲ ਹਾਂ, ਮੈਂ ਤਾਂ
ਬਿਲਕੁਲ ਹੋਊਗਾ ਜੀ।
ਸਰ, ਨਾ ਤਾਂ ਇਹ 'ਚ ਕੋਈ ਅਮੈਂਡਮੈਂਟ ਦੀ ਨੋਟੀਫਿਕੇਸ਼ਨ ਹੋਈ ਹੈ, ਜਿਹੜਾ ਪਹਿਲਾ ਕਾਨੂੰਨ ਹੈ, ਕੋਈ ਉਹਦਾ ਅਮੈਂਡਮੈਂਟ ਨਹੀਂ ਹੋਈ, ਨਾ ਉਹਦੀ ਕੋਈ ਨੋਟੀਫਿਕੇਸ਼ਨ ਜਾਰੀ ਹੋਈ।
ਮੈਂ ਕਿਹਾ ਜੀ, ਜੋ ਤੁਸੀਂ ਕਹਿ ਰਹੇ ਹੋ, I agree with you. ਜੋ ਤੁਸੀਂ ਕਹਿ ਰਹੇ ਹੋ, ਜੇ ਤੁਸੀਂ ਕਹਿ ਰਹੇ ਹੋ ਆਹ ਵਾਲੀ ਗੱਲ ਹੈ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਮੈਂ ਕਿਹਾ ਤੁਸੀਂ
ਬਾਕੀ ਜਿਹੜੇ ਸਟੇਟ ਦੇ ਨੇ, ਜਿਵੇਂ ਕੋਈ ਵੀ ਡੀਸੀ ਬੈਠਾ ਜਾਂ ਉਹ ਕਹਿੰਦੇ ਜੀ ਅਸੀਂ ਤਾਂ ਐਨਐਚਆਈ ਦੇ ਨੁਮਾਇੰਦੇ ਆ ਉਸ ਟਾਈਮ, ਜਦ ਕਹਿੰਦਾ ਸੈਟਲਮੈਂਟ ਕਰ ਰਹੇ ਆ, ਕੋਈ ਸਟੇਟ ਦਾ ਨਹੀਂ ਕਹਿੰਦਾ, ਅਸੀਂ ਤਾਂ ਉਦੋਂ ਐਨਐਚਆਈ ਦੇ ਨੁਮਾਇੰਦੇ ਦੱਸ ਰਹੇ ਨੇ ਆਪਦੇ ਆਪ ਨੂੰ।
ਸਟੇਟ ਸਟੇਟ ਗਵਰਨਮੈਂਟ ਕਿਉਂ ਪ੍ਰੈਸ਼ਰ ਥੱਲੇ ਆਉਂਦੀ ਹੈ ਜੀ?
ਫਿਰ ਸਟੇਟ ਦਾ ਕੀ ਰੋਲ ਰਹਿ ਗਿਆ ਸਰ ਇੱਥੇ?
ਫਿਰ ਇਹ ਦੱਸੇ ਵੀ ਅਸੀਂ ਤਾਂ ਭਾਈ ਐਜ਼ ਪਰ ਦਾ ਲਾਅ ਜਿਹੜਾ ਫਿਕਸੇਸ਼ਨ।
ਉਹ ਤਾਂ ਸਿਰਫ ਜਿਹੜੇ ਮਰਜ਼ੀ ਡੀਸੀ ਕੋਲ, ਐਸਡੀਐਮ ਕੋਲ ਚਲੇ ਜਾਓ, ਉਹ ਤਾਂ ਕਹਿੰਦੇ ਅਸੀਂ ਤਾਂ ਐਨਐਚਆਈ ਦੇ ਨੁਮਾਇੰਦੇ ਆ।
ਕੌਣ?
ਉਧਰ ਦੇ ਦਿਓ।
ਕਿਸ ਕਿਹਦੇ ਕੋਲ? ਮੈਂ ਕਿ ਮੈਂ ਕਿ ਮੈਂ ਕਿਹੜੇ ਮੈਂ ਕਿ ਤੇਰੇ ਸਾਰੇ ਡੀਸੀ ਨਾਲ ਦਾ ਮੈਂ ਤੁਹਾਨੂੰ ਠੋਕੇ ਕੇ ਤੇਰੇ ਸਾਹਮਣੇ। ਉਹ ਤਾਂ ਚਲੋ ਆਪਣੇ ਹੱਥ ਝਾੜ ਲਓ।
ਬਸ ਬਸ ਬਸ, ਇਹ ਕਰਦੇ
ਬਸ ਉਹ ਉਹਦੇ
ਇਹਨਾਂ ਨੂੰ ਸਾਰਿਆਂ ਨੂੰ ਫਿਕਰ।
ਸਰ, ਸਾਡੀ ਬੇਨਤੀ ਤੇ ਇਹ ਹੈ ਵੀ ਸਰਕਾਰ ਇੰਨੀ ਕਾਹਲੀ ਨਾ ਕਰੇ ਵੀ ਜਿੰਨਾ ਚਿਰ ਜਿੰਨਾ ਚਿਰ ਕਿਸਾਨ ਮੋਰਚਾ ਚੱਲਦਾ ਹੈ, ਓਨਾ ਚਿਰ ਹੋਲਡ ਕਰ ਲਓ ਇਹ ਜਿੰਨੀ ਵੀ ਜੋ ਵੀ ਹੈ।
ਸਰਕਾਰ ਤਾਂ ਕਾਹਲੀ ਨਹੀਂ ਹੈ।
ਉਸ ਤੋਂ ਬਾਅਦ ਦੇਖਾਂਗੇ ਫਿਰ ਜਿਵੇਂ ਹੋਏਗੀ ਜਿਵੇਂ।
ਸਰ ਜੀ, ਗੱਲ ਇਹ ਹੈ ਜੀ ਵੀ ਕੈਪਟਨ ਅਮਰਿੰਦਰ ਸਿੰਘ ਜਦ ਕਾਨੂੰਨ ਉਹਨਾਂ ਦੇ ਵਾਪਸ ਕਰ ਸਕਦੇ, ਰੱਦ ਕਰ ਸਕਦੇ ਨੇ, ਤਾਂ ਸੈਂਟਰ ਦੇ ਵਿੱਚ ਸੈਂਟਰ ਦੀ ਰੋਡ ਆ, ਪੰਜਾਬ ਚ ਆ ਜਾਂਦੇ, ਇਹ ਕਿਉਂ ਨਹੀਂ ਬੰਦ ਕਰ ਸਕਦੇ?
ਨਹੀਂ, ਬੰਦ ਕਰਾ ਦਿਓ। ਮੈਂ ਤਾਂ ਉਦੋਂ ਵੀ ਕਿਹਾ ਸੀ, ਮੈਂ ਕਦੋਂ ਬੰਦ ਕੀਤਾ?
ਅਸੀਂ ਤਾਂ ਸਭ ਕਹਿ ਰਹੇ ਹਾਂ।
ਡਿਮਾਂਡ ਇਹੀ ਹੈ ਜੀ, ਸਾਡੀ ਜੇ ਬਣੇ ਨਾ ਜੀ, ਸਾਨੂੰ ਇਹਦਾ ਫਾਇਦਾ ਕੋਈ ਨਹੀਂ ਹੈ।
ਤੁਹਾਡੇ ਤੱਕ ਹੈ।
ਕਹਿੰਦੇ ਸਾਨੂੰ ਤਾਂ ਇਹ ਪ੍ਰੋਜੈਕਟ ਚਾਹੀਦਾ ਹੀ ਨਹੀਂ ਜੀ।
ਸਾਨੂੰ
ਸਾਡਾ ਤਾਂ ਇਹੀ ਹੈ, ਸਾਨੂੰ ਤਾਂ ਇਹ ਪ੍ਰੋਜੈਕਟ ਚਾਹੀਦਾ ਹੀ ਨਹੀਂ ਜੀ।
ਅਸੀਂ ਤਾਂ ਹੁਣ ਇਹੀ
Punjab ਦੇ ਲੋਕਾਂ ਨੂੰ ਤਾਂ ਇਹਦਾ ਕੋਈ ਖਾਸ ਫਾਇਦਾ ਨਹੀਂ।
ਤੁਹਾਡੇ ਕੋਲ ਇਹੀ ਰਿਕੁਐਸਟ ਹੈ, ਪ੍ਰੋਜੈਕਟ ਹੀ ਬੰਦ ਕਰਵਾ ਦਿਓ ਜੀ ਸਾਡੀ ਤਾਂ।
ਬੰਨ ਕੇ ਬੇਨਤੀ ਹੈ ਜੀ, ਪ੍ਰੋਜੈਕਟ ਬੰਦ ਕਰਵਾ ਦਿਓ ਜੀ।
ਇਹ ਜਦੋਂ ਇੱਥੇ ਐਮਪੀ ਚੁਣੇ ਗਏ ਤੇ ਮੈਂ ਉਦੋਂ ਸਾਡੀ ਸੈਨਿਕ ਲੀਗ ਦਾ ਪ੍ਰਧਾਨ ਹੁੰਦਾ ਸੀ ਜ਼ਿਲ੍ਹੇ ਦਾ। ਤੇ ਇਹਨਾਂ ਨੇ ਇੱਕ ਰੱਖਿਆ ਰਾਜ ਮੰਤਰੀ, ਰੱਖਿਆ ਨਾਲ ਮੈਂ ਭੁੱਲ ਗਿਆ।
ਜੀ ਆ ਜਾਓ।
ਉਹ ਰੱਖਿਆ ਰਾਜ ਮੰਤਰੀ ਮੁੰਡਾ ਲੰਬਾ ਜਿਹਾ, ਹਾਂ, ਅਲਵਰ, ਹਾਂਜੀ, ਅਲਵਰ ਤੋਂ ਉਹ ਆਏ ਤੇ ਇਹਨਾਂ ਨੇ ਮਤਲਬ ਸਾਨੂੰ ਹੁਕਮ ਦਿੱਤਾ ਵੀ ਚਲੋ ਹੁਕਮ ਹੀ ਕਹਾਂਗੇ ਆਪਾਂ, ਵੱਡੇ ਨੇ ਸਾਡੇ ਤੋਂ, ਵੀ ਤੁਸੀਂ ਇੱਕ ਰੈਲੀ ਕਰਨੀ। ਰੈਲੀ ਦਾ ਪਹਿਲਾ ਵੈਨਿਊ ਮਿਥਿਆ ਗਿਆ ਸਟੇਡੀਅਮ, ਪਰ ਸਟੇਡੀਅਮ 'ਚ ਉਦੋਂ ਐਸਟ੍ਰੋਟਰਫ ਇਹਨਾਂ ਦੀ ਅਹ, ਇਹਨਾਂ ਦੀ ਅਹ, ਅਹ, ਮਿਹਰਬਾਨੀ ਨਾਲ ਹੀ ਐਸਟ੍ਰੋਟਰਫ ਲੱਗ ਲੱਗ ਰਿਹਾ ਸੀ ਤੇ ਉਹ ਕਹਿੰਦੇ ਵੀ ਉੱਥੇ ਹੋ ਨਹੀਂ ਸਕਦੀ ਤੇ ਆਪਾਂ ਛਾਉਣੀ 'ਚ ਕਰਾ ਲਾਂਗੇ। ਛਾਉਣੀ ਵਾਲਿਆਂ ਨੇ ਅਗਲੇ ਦਿਨ ਰੈਲੀ ਸੀ, ਛਾਉਣੀ ਵਾਲਿਆਂ ਨੇ ਸਾਢੇ ਨੌ ਵਜੇ ਜਵਾਬ ਦਿੱਤਾ ਰਾਤ ਨੂੰ ਵੀ ਅਸੀਂ ਪੋਲੀਟੀਕਲ ਜਿਹੜੀ ਰੈਲੀ ਵਾਸਤੇ ਜਗ੍ਹਾ ਨਹੀਂ ਦੇ ਸਕਦੇ। ਮੈਨੂੰ ਸਿੰਗਲਾ ਸਾਹਿਬ ਦਾ ਫੋਨ ਆਇਆ ਵੀ ਵਿਰਕ ਸਾਹਿਬ, ਪ੍ਰੋਬਲਮ ਖੜੀ ਹੋ ਗਈ ਹੈ ਵੀ ਜਗ੍ਹਾ ਤੇ ਮਿਲੀ ਨਹੀਂ ਤੇ ਹੁਣ ਰੈਲੀ ਦਾ ਤੇ ਮੇਰੇ ਘਰ ਇੰਤਜ਼ਾਮ ਹੋ। ਦੇਖੋ, ਹੁਣ ਅਸੀਂ ਜਿਹੜੇ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ, ਜਿਹੜੀ ਸਾਬਕਾ ਸੈਨਿਕ ਲੀਗ ਹੈ, ਉਹ ਇਸ ਤਰ੍ਹਾਂ ਕਿਸੇ ਲੀਡਰ ਦੇ ਘਰ ਰੈਲੀ ਕਰਨ ਨੂੰ ਤਿਆਰ ਨਹੀਂ ਸਨ ਹੁੰਦੇ। ਪਰ ਚਲੋ ਮੈਂ ਰਾਤ ਉਹਨਾਂ ਨੂੰ ਪ੍ਰੇਰਨਾ ਦਿੱਤੀ ਤੇ ਉਹ ਰੈਲੀ ਇਹਨਾਂ ਦੇ ਗ੍ਰਹਿ ਵਿਖੇ ਬੜੀ ਵਧੀਆ ਰੈਲੀ ਕਰਾਈ ਪੂਰੀ ਪੂਰੀ। ਤੇ ਉਹ ਮੈਂ ਇਹਨਾਂ ਨੂੰ ਗੱਲ ਤਾਂ ਯਾਦ ਕਰਾਈ ਹੈ ਵੀ ਅੱਜ ਮੈਂ ਪੀੜਤ ਇਹਨਾਂ ਦੇ ਅੱਗੇ ਖੜਾ। ਮੇਰੀ ਪੈਲੀ ਵੀ ਜਿਹੜੀ ਹੈ ਪੰਜ ਕਿੱਲੇ, ਇਹ ਜਿਹੜਾ ਕਟੜਾ ਜੰਮੂ ਜਿਹੜਾ ਐਕਸਪ੍ਰੈਸ ਸਾਡੇ ਗਲ ਪੈ ਗਈ ਇੱਕ ਬਿਮਾਰੀ ਇਹਦੇ ਚ ਆਉਂਦੀ ਹੈ। ਤੇ ਮੈਂ ਕਹਿੰਦਾ ਵੀ ਚਲੋ ਮੇਰਾ ਕੀਤਾ ਜਿਹੜਾ ਮਾੜਾ ਮੋਟਾ ਤੁਹਾਡੀ ਸੇਵਾ, ਉਹਦਾ ਉਹਦਾ ਅਸੀਂ ਮੰਗਦੇ ਹਾਂ ਵੀ ਸਾਡਾ ਵੀ ਕੁਛ ਮਾੜਾ ਮੋਟਾ ਸੋਚੋ। ਇੱਕ ਬੇਨਤੀ ਹੋਰ ਕਰਾਂ, ਅਸੀਂ ਉੱਥੇ ਧਰਨਾ ਲਾਇਆ ਹੋਇਆ, ਧਰਨਾ ਲਾਇਆ ਹੋਇਆ ਹੈ ਤੇ ਮੰਤਰੀ ਸਾਹਿਬ ਸਾਡੇ ਕੋਲੋਂ ਲੰਘ ਜਾਂਦੇ ਨੇ, ਸਾਨੂੰ ਫਿਰ ਵੀ ਮੂੰਹੋਂ 'ਚ ਇਹ ਨਿਕਲਿਆ ਵੀ ਆਪਣਾ ਸਿੰਗਲਾ ਸਾਹਿਬ ਗਏ, ਆਪਣੇ ਸਿੰਗਲਾ ਸਾਹਿਬ ਗਏ ਹੈ। ਉਹ ਅਸੀਂ ਤਾਂ ਆਪਣਾ ਕਹਿੰਦੇ ਹਾਂ, ਤੁਸੀਂ ਮਾੜਾ ਜਿਹਾ ਉੱਥੇ ਬ੍ਰੇਕ ਲਾ ਕੇ ਕਦੇ ਸਾਡੇ ਹਾਲ ਹੀ ਪੁੱਛ ਲਓ ਜੀ ਕਿਵੇਂ ਆ ਅਸੀਂ। ਤਾਂ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ। ਚਲੋ ਸਾਡੇ ਵਿੱਚ ਆਏ ਨੇ, ਸਾਡੀ ਸਾਡੀ ਇਹ ਗੱਲਾਂ ਕਬੂਲ ਕਰਨ, ਸਾਡੀ ਗੱਲ ਸੁਣਨ ਤੇ ਅੱਗੇ ਤੋਂ ਅਸੀਂ ਕੋਈ ਰਲ ਮਿਲ ਕੇ ਹੱਲ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।